ਆ ਉਹ ਯਾਰ, ਮੈਂ ਲੈਣੀ ਸੀ ਰਾਇ ਤੇਤੋਂ।
ਕਿਵੇਂ ਆਇਆ? ਹਾਂ,
ਮੈਨੂੰ ਮਿਲਦੀ 30 ਕਿੱਲੇ ਠੇਕੇ ਤੇ।
30 ਕਿੱਲੇ ਠੇਕੇ ਦੇ ਕੀ ਰੇਟ ਠੇਕਾ?
ਹਾਂ, 70,000 ਰੁਪਈਆ।
ਲੈ ਲਾ,
ਉਹ 75 ਮੰਗੀ ਜਾਂਦਾ, 70 70 ਚੱਲ ਦੇ ਦਊਂਗਾ, ਹਜ਼ਾਰ ਰੁਪਈਆ ਚੱਲ ਉੱਤੇ ਥੱਲੇ ਕੀ।
ਲੈ ਲਾ, ਲੈ ਲਾ, ਲੈ ਲਾ, ਉਹ ਲੈ ਲਾ, ਮੈਂ ਕਿਹਾ ਲੈ ਲਾ ਤੂੰ।
ਤੇ ਮੋਟਰਾਂ ਵਿੱਚ ਦੋ ਆ ਤੇ ਨਹਿਰ ਦੀ ਵਾਰੀ ਆ ਤੇ ਪਾਈਪ ਲਾਈਨ ਪਾਈ ਹੋਈ ਆ।
ਹਾਂ, ਅੱਛਾ
ਮੈਂ ਤੇਰੀ ਉਹ ਦਿਨ ਵੀਡੀਓ ਵੇਖੀ ਤੇ ਤੂੰ ਮਾਰੀ ਇਹਨਾਂ ਦੇ ਚ ਭਕਾਈ ਗਈ, ਐ ਠੇਕਾ ਐ ਆ ਤੇ ਐ ਬਚਣਾ ਕੁਛ ਨਹੀਂ।
ਅੱਛਾ, ਮੈਂ ਤੈਨੂੰ ਕਹਿਣਾ ਬਚਦਾ ਬਚਦਾ, ਲੈ ਹਿਸਾਬ ਕਿਤਾਬ ਲਾ ਲੈਨੇ ਆਪਾਂ, ਨਾਲੇ ਆਪਣੇ ਸੱਜਣਾਂ ਨੂੰ ਦੱਸ ਦਾਂਗੇ ਵੀ ਬਚਦਾ ਕਿਉਂ ਨਹੀਂ।
ਕੀ ਬਚੂਗਾ ਇਹਦੇ ਚ? ਲੈ ਚੱਲ ਲਾ ਹਿਸਾਬ। ਹਾਂ, ਲਾ ਲਾ ਹਿਸਾਬ।
ਬਚਦੇ ਆ ਰੁਪਈਏ, ਬਚਦੇ ਆ ਬਾਈ ਜੀ, ਇਹ ਨਹੀਂ ਬਚਦਾ ਕੁਛ ਨਹੀਂ ਠੇਕੇ ਲੈ ਕੇ।
ਚਲੋ ਲਾ ਹਿਸਾਬ ਫਿਰ।
ਕਈਆਂ ਨੇ ਮੈਨੂੰ ਬਹੁਤ ਕਮੈਂਟ ਕੀਤੇ ਇਹ ਬਚਦਾ ਕੁਛ ਨਹੀਂ, ਅੱਜ ਤੁਹਾਨੂੰ ਮੱਲੀ ਦੱਸੂਗਾ ਵੀ ਬਚਦਾ ਕੀ ਆ।
ਕੀ ਬਚਦਾ?
ਠੀਕ ਹੈ, ਤੂੰ ਲੈ ਲੈ ਪੈਲੀ, ਤੈਨੂੰ ਬਚੂਗਾ।
ਚਲੋ ਲਾਈਏ ਹਿਸਾਬ ਆਪਾਂ ਫਿਰ।
ਇੱਕ ਮਿੰਟ, ਇੱਕ ਮਿੰਟ, ਹੁਣ ਮੈਂ ਤੁਹਾਨੂੰ ਦੱਸਦਾ ਬਚਦਾ ਕੀ ਆ। ਆਪਾਂ ਦੋਸਤੋ ਨਾਲ ਨਾ ਸਕਰੀਨ ਰਿਕਾਰਡਿੰਗ ਔਨ ਕਰ ਲੈਂਦੇ ਆ, ਠੀਕ ਹੈ, ਵੀ ਐ ਪੂਰਾ ਵਧੀਆ ਬਣਾ ਕੇ ਦੱਸਾਂਗੇ ਵੀਰਾਂ ਨੂੰ ਵੀ ਕੀ ਬਚਦਾ ਪੈਲੀ ਠੇਕੇ ਲਿਓ। 70,000 ਨੂੰ ਲਈ, 70,000 ਦਾ ਅੱਧ 35,000 ਹੋ ਗਿਆ।
ਹਾਂ, 70,000 ਨੂੰ। ਹਾਂ।
35,000 ਨੂੰ ਤੂੰ ਪੈਲੀ ਲੈ ਲਈ, 3100 ਛਮਾਈ ਦਾ ਦੋਸਤੋ ਵਿਆਜ ਹੋ ਗਿਆ, 3150 ਰੁਪਏ ਵਿਆਜ ਬਣਦੇ 35,000 ਦੇ, ਹਨਾ।
ਹੂੰ, ਹੋ ਗਿਆ। ਹਾਂ, ਹੋ ਗਿਆ। ਹੂੰ ਹੂੰ।
ਹੁਣ ਤੂੰ ਲਾਉਣਾ ਕੀ ਆ, ਕਿਹੜਾ ਲਾਏਂਗਾ?
ਲਾਉਣਾ ਝੋਨਾ।
ਹਾਈਬ੍ਰਿਡ।
ਹਾਂ, ਹਾਈਬ੍ਰਿਡ।
ਹਾਈਬ੍ਰਿਡ ਦਾ 1000 ਰੁਪਏ ਦਾ ਬੀਜ ਆਊਗਾ ਕਿੱਲੇ ਦਾ, 500 ਰੁਪਏ ਖਰਚਾ ਆਊਗਾ ਪਨੀਰੀ ਤਿਆਰ ਕਰਾਈ ਦਾ। ਦੋਸਤੋ ਵੇਖੀ ਆਏ ਜੇ ਤੁਸੀਂ। ਤੇ ਹੋਰ ਉਸ ਤੋਂ ਬਾਅਦ ਵਾਹੇਗਾ ਵੀ, ਵਾਹੇਗਾ ਵੀ 1500 ਸਣੇ ਕੱਦੂ ਕੁੱਦੂ ਕਰਕੇ ਲਾ ਲਾ ਤੂੰ।
ਹਾਂ, ਵਾਹੁਣੀ ਵੀ ਆ।
ਤੇਲ ਆ ਟਰੈਕਟਰ ਆਪਦਾ ਤੇਰੇ ਕੋਲੇ।
ਹੂੰ।
ਤੇ ਹੋਰ ਉਸ ਤੋਂ ਬਾਅਦ ਲਾ ਲਾ ਲਵਾਈ, ਲਵਾਈ ਆ ਗਈ 4000, ਹਨਾ।
ਦਵਾਈ ਲਾ ਲਾ। ਹੂੰ, 4000 ਦਵਾਈ ਆ ਗਈ।
4000 ਘੱਟ ਤੋਂ ਘੱਟ ਹੋ ਸਕਦਾ ਵੀ ਵੱਧ ਜੇ,
ਹਾਂ, 4000 ਤਾਂ ਮਗਰ ਹੀ ਦਿੱਤੀ ਯਾਰ ਮੈਂ ਦਿੱਤੀ ਆ।
4000 ਮਗਰ ਦਿੱਤੀ ਹੈ ਨਾ ਤੂੰ, ਐਰ ਕੀ ਵੀ 4000 ਹੀ ਮੰਨ।
ਹਾਂ,
ਹਾਈਬ੍ਰਿਡ ਝੋਨਾ ਆਪਾਂ ਯਾਨੀ ਕਿ ਲਾਤਾ। ਹੁਣ ਤੂੰ ਕੋਈ ਕਿੰਨੇ 30 ਕਿੱਲੇ ਵਾਹਣ ਚ ਡੀਜ਼ਲ ਤਾਂ ਸੜੂ ਸੜੂ, ਪੱਕਾ ਹੀ ਸੜਨਾ ਦੋਸਤੋ।
ਲਾਤਾ। ਸੜਨਾ ਹੀ ਉਹਦਾ, ਜਨਰੇਟਰ ਵੀ ਲਾਉਣੇ ਪੈਣੇ ਆ।
ਜਨਰੇਟਰ ਵੀ ਲਿਆਉਣਾ ਪੈਣਾ।
ਹਾਂ।
ਜਨਰੇਟਰ ਹੈਗਾ ਕੋਲੇ?
ਹਾਂ, ਜਨਰੇਟਰ ਹੈਗਾ ਚੱਲ।
ਜਨਰੇਟਰ ਹੈਗਾ। ਤੂੰ ਚੱਲ ਡੀਜ਼ਲ ਲਾ ਲਾ ਕਿੱਲੇ ਦਾ ਤੂੰ 500 ਦਾ ਸਾੜਦਾ, 500 ਦਾ ਕਿੱਲੇ ਦਾ ਡੀਜ਼ਲ ਲਾ ਲਾ।
ਹਾਂ। ਹਾਂ,
ਹੋਰ ਕੀ ਖਰਚੇ ਆ ਗਏ? ਲੈ ਵੀ ਆਪਣਾ ਝੋਨਾ ਲੱਗ ਗਿਆ, ਠੀਕ ਹੈ।
ਲੱਗ ਗਿਆ। ਹੂੰ।
ਉਸ ਤੋਂ ਬਾਅਦ ਤੂੰ 3 ਗੱਟੇ ਦਾ ਯੂਰੀਆ ਪਾਏਂਗਾ ਹੀ ਝੋਨੇ ਨੂੰ, ਹਾਈਬ੍ਰਿਡ ਨੂੰ ਆਪਾਂ ਪਾ ਹੀ ਦਿੰਨੇ ਆ, ਹਨਾ।
ਪਾਉਣੀ ਆ। ਹਾਂ, ਪਾਈ ਦਿੰਦੇ ਆ।
850 ਦੀ ਯੂਰੀਆ ਲਾ ਲਾ। ਕੋਈ ਇਸ ਤੋਂ ਪਹਿਲਾਂ ਆਪਾਂ DAP potash ਵੀ ਪਾਉਣਾ ਕਿ ਨਹੀਂ ਪਾਉਣਾ?
ਹਾਂ,
ਤੂੰ ਪਾਉਣਾ ਪੋਟਾਸ ਦਾ ਅੱਧਾ ਗੱਟਾ ਲਾ ਲਾ ਤੂੰ 800 ਦਾ, ਅੱਧਾ ਗੱਟਾ ਕਿੱਲੇ ਦਾ ਹੋਇਆ, ਤੇ DAP ਅੱਧਾ ਗੱਟਾ ਲਾ ਲਾ ਤੂੰ 700 ਦਾ।
ਪਾਉਣਾ ਪਾਉਣਾ ਮੈਂ। ਹਾਂ। ਹਾਂ, ਵਿੱਚ 12 ਤੇ ਰੇਟ ਲਾ ਲਾ।
ਤੇ 12 ਤਰੇੜ ਵੀ ਪਾਉਣਾ, 200 ਰੁਪਈਆ ਕਿੱਲਾ ਉਹ ਲਾ ਲਾ।
ਪਾਉਣਾ। ਹਾਂ, ਲੋਹਾ ਵੀ ਲਾ ਲਾ ਵਿੱਚ।
ਲੋਹਾ ਜਿੰਕ ਵੀ ਤੂੰ ਪਾਉਣਾ, ਹਨਾ।
ਪਾਉਣਾ।
ਲੋਹਾ ਜਿੰਕ ਹੋ ਗਿਆ ਤੇ ਸਲਫਰ ਵੀ ਪਾਉਣਾ, ਲੋਹਾ ਜਿੰਕ ਸਲਫਰ, ਇਹਦਾ ਤੂੰ ਦੋਵਾਂ ਦਾ 800 ਰੁਪਈਆ ਲਾ ਲਾ, ਠੀਕ ਹੈ।
ਹਾਂ, ਲਾ ਲਾ। ਠੀਕ ਆ।
ਹੋਰ ਤੂੰ ਕੀ ਪਾਉਣਾ?
ਉਹ ਇੱਕ ਹੋਰ ਆਉਂਦੀ ਹੁੰਦੀ ਦਵਾਈ ਜੀ, ਉਹ ਵੀ ਪਾਉਣਾ ਮੈਂ। ਉਹ ਹਰਾ ਬਖਸ਼ੀਸ, ਪਤਾ ਨਹੀਂ ਕੀ ਕਹਿੰਦੇ ਉਹਨਾਂ ਨੂੰ।
ਉਹ ਤੂੰ ਛੱਡ, ਇੱਕ ਤੂੰ ਸੱਚ ਪਾਣੀ 'ਚ ਨਹੀਂ ਪਾਉਂਦਾ ਦਵਾਈ ਕੋਈ, ਰੁਪੜ ਗੰਦ ਤੋਂ ਪਾਉਣਾ, 500 ਕਿੱਲਾ ਉਹ ਲਾ ਤੂੰ, 500 ਦੀ ਆ ਜਾਂਦੀ ਹੈ ਨਾ।
ਹਾਂ, ਉਹ ਦੂਜੀ ਤੇ ਗੰਦ ਤੋਂ, ਗੰਦ ਤੋਂ। ਹੂੰ, ਆ ਜਾਂਦੀ ਆ।
ਹੋਰ ਕੀ ਪਾਉਣਾ ਬਈ? ਹੋਰ ਤੂੰ ਲਾ ਲਾ ਵੀ ਗਾਂਹ ਫਟੇਰਾ ਪਾਉਣਾ?
ਪਾਉਣੀ ਆ।
ਜਿਵੇਂ ਕਿ ਮੈਂ ਪਿਛਲੇ ਸਾਲ ਵੇਖਿਆ ਤੂੰ ਪਾਇਆ ਸੀ, ਆਪਾਂ ਫਟੇਰਾ ਦਾ ਵੀ ਲਾ ਲਿਆ। ਦੋਸਤੋ, ਖਰਚਾ ਸੁਣੀ ਜਾਏ ਜੇ ਵੀ ਬਚਦਾ ਕੀ ਆ, ਮੈਂ ਦੱਸੀ ਆ ਨਾ ਵੀ ਬਚਦਾ ਠੇਕੇ ਚੋਂ 70,000 ਨੂੰ ਪੈਲੀ ਲੈ ਕੇ।
ਹੂੰ ਹੂੰ
ਜੇਕਰ ਵੱਧਦਾ ਤਾਂ ਫੇਰ ਨਹੀਂ ਕੁਝ ਕਹਿ ਸਕਦਾ, 70,000 ਦੀ ਆਪਾਂ ਗੱਲ ਕਰਦੇ ਹਾਂ। ਹੋਰ ਕੀ ਖਰਚਾ ਹੋ ਗਿਆ? ਫਟੇਰਾ, ਉਸ ਤੋਂ ਬਾਅਦ ਲਾ ਲਾ ਵੀ ਸਪਰੇਆਂ।
ਬੰਦੇ ਲਾ, ਹਾਂ, ਬੰਦੇ ਲਾ ਲਾ ਗੰਦ ਕੱਢਣ ਦੇ ਕਰੇ।
ਸੱਚ ਤਾਲ ਕੱਢਣ ਦਾ 500 ਰੁਪਇਆ ਖਰਚਾ ਲਾ ਲਓ ਕਿੱਲੇ ਦਾ।
ਹਾਂ,
ਵੱਟਾਂ ਵੁੱਟਾਂ ਕਢਾਈ ਦਾ ਲਾਇਆ ਹੀ ਨਹੀਂ ਆਪਾਂ।
ਉਹਦਾ ਚੱਲ।
100 ਰੁਪਇਆ ਕਿੱਲਾ ਉਹ ਲਾ ਤੂੰ ਵੱਟਾਂ ਵੁੱਟਾਂ ਕਢਾਈ।
ਹਾਂ,
ਸਪਰੇ ਪਵਾਈ 300 ਰੁਪਇਆ ਕਿੱਲਾ ਉਹ ਲਾ ਲਾ, ਸਪਰੇ ਵਿੱਚ ਹੀ ਰੇ ਪਾਤੀ, ਘੱਟ ਤੋਂ ਘੱਟ ਖਰਚਾ।
ਪਵਾਈ। ਕੱਢਤੀ।
ਹੋਰ ਗਾਂ ਸਪਰੇਆਂ ਸੁੰਡੀ ਦੀਆਂ ਹੋਣਗੀਆਂ ਤੇ ਫੰਗੀ ਸਾਈਡ ਹੋਣਗੇ, ਦੋ ਤਿੰਨ ਸਪਰੇਆਂ ਕਰੇਂਗਾ ਹੀ ਅਕਸਰ ਇੱਕ ਹੈ।
ਉਹ 1000 ਰੁਪਇਆ ਮੋਟਾ ਹੀ ਲਾ ਲਾ, 1000 ਰੁਪਇਆ ਮੋਟਾ ਲਾ ਲਾ ਸਾਰੀ ਕੁਛ ਕਿਤੇ।
ਇੱਕ ਸੱਚ ਤੂੰ ਪਦਾਨ ਨਹੀਂ ਪਾਉਂਦੇ ਹੁੰਦੇ ਯਾਰ?
ਉਹ ਸੁੰਡੀ ਤੋਂ ਪਾਉਣੀ ਬਾਅਦ ਚੋਂ।
ਹਾਂ, 700 ਰੁਪਇਆ ਪਦਾਨ ਦਾ। ਕਿੰਨੇ ਵਾਰੀ ਪਾਉਣਾ ਕਿ ਇੱਕ ਵਾਰੀ ਪਾਉਣਾ?
ਇੱਕ ਵਾਰੀ ਬਸ, ਇੱਕ ਵਾਰੀ ਸਪਰੇਅ, ਇੱਕ ਵਾਰੀ ਵਾਧਾ।
ਇੱਕ ਵਾਰ ਤੂੰ ਸਪਰੇਅ ਕਿਹੜੀ ਕਰਦਾ?
ਉਹ ਦੂਜੀ ਕਰੀ ਦੀ ਆ।
ਕੋਰਾਜਨ।
ਕੋਰਾਜਨ।
ਕੋਰਾਜਨ ਵੀ 700 ਰੁਪਏ ਦੀ ਪੈਂਦੀ ਕਿੱਲੇ ਦੀ। ਤੇ ਗਾਂ ਤੂੰ ਫੰਗੀ ਸਾਈਡ ਤੋਂ ਸਪਰੇਅ ਕਰਨੀ ਕੋਈ?
ਨਹੀਂ ਨਹੀਂ, ਹੁਣ ਬਸ ਸਪਰੇਅ।
ਨਹੀਂ ਪਾਉਂਦਾ? ਚੱਲ ਤੂੰ 500 ਦੀ ਸਪਰੇਅ ਫੰਗੀ ਸਾਈਡ ਦੀ ਵੀ ਲਾ ਲਾ, ਮੋਟਾ ਜਿਹਾ ਲਾ ਲਾ।
ਚੱਲ ਲਾ ਲਾ, ਮੋਟਾ ਜਿਹਾ ਲਾ ਲਾ ਚੱਲ।
ਤੇ ਹੋਰ ਕੋਈ ਤੂੰ ਸਪਰੇਅ ਲਾ ਲਓ ਤੇਲੇ ਤੇ ਲਾਸਟ ਤੇ ਫੇਰ ਕਰੇਗਾ, ਤੇਲਾ ਪੈ ਜਾਂਦਾ ਇੱਕ, ਹੌਪਰ ਪੈ ਜਾਂਦਾ ਮਹਿੰਗੀ ਹਨਾ, ਚੈਸ ਵਗੈਰਾ ਕਰਦੇ ਆ, 650 ਦੀ ਕਿੱਲੇ ਦੀ ਤੂੰ ਉਹ ਲਾ ਲਾ।
ਹਾਂ, ਉਹ ਚੱਲ।
ਲੈ ਵੀ ਸੱਜਣਾ, ਝੋਨਾ ਤੇਰਾ ਜਿਹੜੀ ਯਾਨੀ ਕਿ ਪੱਕ ਗਿਆ, ਪੱਕ ਗਿਆ ਹੁਣ ਝੋਨਾ।
ਪੱਕ ਗਿਆ। ਹਾਂ, ਪੱਕ ਗਿਆ।
ਤੇ ਲਾਲਾ ਵੀ ਹੁਣ ਤੂੰ ਵੱਢਣਾ।
ਵੱਢਣਾ।
ਕਿੰਨੀ ਵਢਾਈ? 1500। ਤੈਨੂੰ ਪਤਾ ਹਾਈਬ੍ਰਿਡ ਤਾਂ ਕਿੱਲੇ 'ਚ ਹੀ ਟਰਾਲੀ ਭਰ ਜਾਂਦੀ ਹੈ।
ਭਰ ਜਾਂਦੀ ਆ।
ਤੇ ਮੈਂ ਨਾ 700 ਦਾ ਤੇਲ ਮੱਚ ਜਾਂਦਾ ਮੁਕਤਸਰ ਦਾ
ਹਾਂ, ਮੱਚ ਜਾਂਦਾ।
ਕਿ ਜ਼ਿਆਦਾ ਮੱਚਦਾ?
ਤੂੰ 1000 ਹੀ ਲਾ ਲਾ, 700 ਰਹਿਣ ਦੇ, ਤੂੰ 1000 ਹੀ ਲਾ।
ਤੂੰ 1000 ਹੀ ਲਾ ਯਾਰ, 1000 ਦਾ ਮੰਡੀ 'ਚ ਜਾਂਦਿਆਂ ਕਰਦਿਆਂ ਦਿਹਾੜੀ ਖਤਮ ਹੋਈ ਜਾਂਦੀ। ਹੋਰ ਕੀ ਖਰਚਾ? ਬਸ।
ਬਸ, ਬਾਕੀ ਰੀਪਰ ਤੇ ਆ ਜਾਣਾ।
ਤੇ ਬਾਕੀ ਇਹ ਹੋ ਗਿਆ ਝੋਨੇ ਦਾ ਖਰਚਾ 56,450।
ਹਾਂ,
ਲਓ ਵੀ ਦੋਸਤੋ, ਹੁਣ ਇਸ ਤੋਂ ਗਾਂਹ ਕਣਕ ਦਾ ਖਰਚਾ ਹੋ ਗਿਆ ਹਨਾ।
ਕਣਕ ਆ ਗਿਆ।
ਤੂੰ ਹੁਣ ਲਾ ਲਾ ਵੀ 35,000 ਫੇਰ ਤੂੰ ਦਿੱਤਾ ਅੱਧਾ ਠੇਕਾ ਦੇਤਾ, 3150 ਰੁਪਏ ਫੇਰ ਤੂੰ ਵਿਆਜ ਦੇਤੀ ਦੇਤੀ।
ਹੂੰ, ਦੇਤਾ। ਦੇਤੀ। ਦੇਤੀ।
ਹੁਣ ਲਾ ਲਾ ਵੀ ਰੀਪਰ ਕਿੰਨੇ ਪੈਸੇ ਲਿਆ ਯਾਰ ਕੀ ਤੂੰ ਕਿੱਲੇ ਦੇ?
ਮੈਂ ਐਤਕੀ 600।
600 ਰੁਪਿਆ ਦੋਸਤੋ ਰੀਪਰ ਦਾ ਹੋ ਗਿਆ। ਗਿਣੀ ਜਾਇਆ ਜੇ, ਕਮੈਂਟਾਂ 'ਚ ਵੀ ਦੱਸਿਆ ਜੇ ਵੀ ਵਾਕਈ ਸੱਚੀ ਗੱਲ ਹੈ। ਹੋਰ ਕੀ ਖਰਚਾ ਹੈਗਾ? ਹੁਣ ਤਾਂ ਸੱਚ ਵਾਹੁਣੀ ਆ ਉਹਨੂੰ ਕਿ ਸੁਪਰ ਸੀਡਰ ਨਾਲ ਬੀਜੇਗਾ ਤੂੰ?
ਹੋਰ ਵਾਹੁਣੀ ਤੇ ਪੈਣੀ ਆ। ਸੁਪਰ ਸੀਡਰ ਲਾ।
ਸੁਪਰ ਸੀਡਰ ਨਾਲ ਲਾ ਲਾ 2500 ਰੁਪਿਆ ਸੁਪਰ ਸੀਡਰ ਦਾ ਦੋਸਤੋ। ਉਸ ਤੋਂ ਬਾਅਦ 2500 ਰੁਪਿਆ ਸੁਪਰ ਸੀਡਰ ਦਾ ਹੋ ਗਿਆ ਤੇ DAP ਪਾਏਗਾ ਗੱਟਾ ਇੱਕ, 1400 ਦਾ DAP ਦਾ ਗੱਟਾ।
ਹਾਂ,
ਤੇ ਹੋਰ ਕੀ ਪਾਏਗਾ?
1000 ਦੀ ਕਣਕ ਲਾ ਲਾ।
1000 ਦਾ ਨਹੀਂ, 1000 ਦਾ 1500 ਦਾ, 1500 ਦਾ ਗੱਟਾ ਆਉਂਦਾ।
ਦੀ। ਹੈਂ, ਤਾਂ 1500 ਲਾ ਲਾ।
ਤੇ ਹੋਰ ਕੀ ਪਾਏਗਾ? ਮਤਲਬ ਕਿ ਉਸ ਤੋਂ ਬਾਅਦ
ਸਪਰੇਆਂ ਚੱਲਣਗੀਆਂ।
ਕੋਈ 100 ਰੁਪਿਆ ਵੱਟਾਂ ਕਢਾਈ ਵੀ ਲਾ ਨਾ, ਵੱਟਾਂ ਨਹੀਂ ਛਾਂਗਣੀਆਂ ਹੈਂ।
ਛਾਂਗਣੀਆਂ।
ਤੇ ਉਸ ਤੋਂ ਬਾਅਦ 1000 ਦੀ ਯੂਰੀਆ ਕਣਕ ਨੂੰ ਪੈ ਹੀ ਜਾਂਦੀ ਹੈ ਹਨਾ। 1000 ਦੀ ਯੂਰੀਆ ਸਣੇ ਪਵਾਈ ਖਰਚੇ ਵਿੱਚ ਲਾ ਤੂੰ, 1000 ਦੀ ਯੂਰੀਆ ਕਣਕ ਨੂੰ ਪੈ ਗਈ। ਤੇ ਹੋਰ ਇੱਕ ਸੱਚ 700 ਗੰਦ ਵਾਲੀ ਸਪਰੇ, ਤੇ ਜਿੰਕ ਮੈਗਨੀਜ਼ ਕਰਦਾ ਨਾ?
ਉਹਦਾ ਕਰਨੀ ਆ। ਹੂੰ।
ਜਿੰਕ ਮੈਗਨੀਜ਼ ਲਾ ਲਾ ਤੂੰ 300 ਰੁਪਏ ਕਿੱਲੇ ਦੀ ਸਪਰੇਅ ਉਹ ਲਾ ਲਾ, ਜਿੰਕ ਤੇ ਮੈਗਨੀਜ਼ ਸਾਰਾ ਕੁਝ ਪਾ ਕੇ। ਤੇ ਹੋਰ ਕੀ ਕਰਦਾ ਨਾ?
ਇੰਨਾ ਹੀ ਵਾ, ਹੋਰ ਤਾਂ ਕੀ ਆ।
ਜਿੰਕ ਮੈਗਨੀਜ਼ ਤੇ ਉਸ ਤੋਂ ਬਾਅਦ ਸੂਟ ਤੋਂ ਉਹ ਤੋਂ ਨਹੀਂ ਕਰਦਾ ਹੁੰਦਾ ਐਕਸਲ, ਆਪਣੇ ਤਾਂ ਉਹ ਬੜੀ ਹੁੰਦੀ ਲੂਰੀ ਜੀ,
ਉਹ ਵੀ ਪਾਲਾ, ਚੱਲ ਪਾਲਾ ਪਾਲਾ।
700 750 ਦੀ ਲੂਰੀ ਵਾਲੀ ਤੇ ਘੱਟੋ ਘੱਟ 5 ਡਰਮੀਆਂ ਲੱਗਦੀਆਂ, ਤੇ ਇਹ 30 ਰੁਪਏ ਦੇ ਹਿਸਾਬ ਨਾਲ 150 ਰੁਪਏ ਖਰਚਾ ਇਹ ਹੋ ਗਿਆ।
ਹੋ ਗਿਆ।
ਇਹ ਵੀ ਤੂੰ ਲਾ, ਇਹ ਅਲੱਗ ਪੈ ਗਿਆ ਨਾ, ਆਪਾਂ ਵਿੱਚ ਐਡ ਹੀ ਨਹੀਂ ਕੀਤਾ ਸੀਗਾ।
ਹੂੰ।
ਤੇ ਹੋਰ ਕੀ ਖਰਚੇ ਪੈਂਦੇ ਨੇ ਇਸ ਤੋਂ ਬਾਅਦ ਆਪਣੀ, ਯਾਨੀ ਕਿ ਮੈਨੂੰ ਲੱਗਦਾ ਵੀ ਚੱਲ ਤੂੰ 300 ਰੁਪਈਆ ਪਾਣੀ ਲਵਾਈ ਦਾ ਲਾ ਲਾ ਯਾਰ, ਹਨਾ, ਆਪਦੀ, ਹਨਾ।
ਹੂੰ।
ਤੇ ਤੇਲ ਗਿਣਿਆ ਹੀ ਨਹੀਂ ਆਪਾਂ।
ਚੱਲ ਬਾਕੀ ਤੇਲ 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 ਤੇਲ।
ਤੇਲ ਤਾਂ ਤੂੰ ਲਾ ਲਾ ਵੀ ਕਿੱਲੇ ਮਗਰੀ ਸਾਲ ਦਾ 500 ਦਾ ਤੇਲ ਲਾ ਤੂੰ, ਗੇੜਾ ਮਾਰਿਆ, ਮੋਟਰ ਛੱਡਿਆ, ਤੇ ਹਜੇ ਸੱਚ ਮੋਟਰਾਂ ਦੀ ਰਿਪੇਅਰ ਨਹੀਂ ਗਿਣੀ ਲੈ ਦੋਵਾਂ ਫਸਲਾਂ ਦੀ।
ਹਾਂ,
200 300 ਰੁਪਈਆ ਲਾ ਲਾ, ਸਟਾਰਟਰ ਸਟੂਟਰ ਠੀਕ ਠਾਕ ਕਰਾਈ, ਹੋ ਹੀ ਜਾਂਦਾ ਨਾ।
ਹੋ ਹੀ ਜਾਂਦਾ ਉਹਦਾ, ਹੋ ਹੀ ਜਾਂਦਾ।
ਤੇ ਹੋਰ ਕੀ ਹੈ, 1500 ਰੁਪਈਆ ਲਾ ਲਾ ਘੱਟੋ ਘੱਟ, ਹੁਣ ਕਣਕ ਪੱਕ ਗਈ, ਵੱਢਣਾ, 1500 ਰੁਪਈਆ ਵਢਾਈ ਹੋ ਗਈ, ਤੇ 800 ਰੁਪਈਆ ਟਰਾਲੀ ਲਾ ਲਾ ਤੂੰ ਗਏ।
ਵੱਢਣਾ। ਹੋ ਗਈ। 800 ਰੁਪਿਆ ਟਰਾਲੀ ਤੂੜੀ ਦਾ ਹੋ ਗਿਆ।
ਉਹ ਤੂੜੀ ਤਾਂ ਘਰੇ ਰੱਖਣੀ ਨਾ ਆਪਣਾ, ਤੇਰੇ ਕੋਲ ਪਸ਼ੂ, ਤੂੰ ਕਿਹੜਾ ਵੇਚਣੀ ਕਿ ਵੇਚਣੀ ਆ?
ਤੇ ਟਰਾਲੀ ਬਣਾਈ ਤੇ ਚੱਲਣੀ ਆ।
ਬਣਾਈ ਤਾਂ ਚੱਲਣੀ ਆ, ਪਰ ਉਹ ਤੂੰ ਘਰੇ ਰੱਖਣੀ ਨਾ, ਉਹੋ ਜਿਹੀ ਤੂੜੀ ਵੀ ਮੁੱਲ ਲੈਣਾ, ਉਹ ਤੂੰ ਖਰਚਾ ਛੱਡ ਨਾ, ਤੂੜੀ ਦਾ ਤੈਨੂੰ ਪਾਸੇ ਰੱਖ ਤੂੰ।
ਚਲੋ ਛੱਡ, ਚੱਲ ਰੱਖ ਲਾ।
ਉਹ ਜਿਹੋ ਜਿਹੀ ਬਣਾਈ ਦੋਸਤੋ ਉਹੋ ਜਿਹੀ ਆਪਾਂ ਘਰੇ ਵੀ ਰੱਖਣੀ ਆ, ਉਹਦਾ ਛੱਡੋ।
ਠੀਕ
1,07,000 ਰੁਪਈਆ ਦੋਵਾਂ ਫਸਲਾਂ ਤੇ ਸਨੇ ਠੇਕਾ ਖਰਚਾ ਆ ਗਿਆ।
ਆ ਗਿਆ, ਆ ਗਿਆ।
ਆ ਗਿਆ। ਹੁਣ ਟਰੈਕਟਰ ਦੀ ਸਰਵਿਸ ਕਰਾਈ ਸੀ, ਕਿੰਨੇ ਦੀ ਕਰਾਈ ਉਹ?
ਹਾਂ, 4000 ਰੁਪਇਆ ਲੱਗ ਗਿਆ।
4000 ਰੁਪਈਆ। ਤੂੰ 300 ਰੁਪਈਆ ਕਿੱਲੇ ਦਾ ਉਹ ਲਾ ਟਰੈਕਟਰ ਦਾ ਕਸਾਈ।
ਹੂੰ।
ਫਾਲੇ ਪਵਾਈ ਕਿੰਨੇ ਦੇ ਪਵਾਈ?
ਹਾਂ ਹਾਂ, ਪਵਾਏ 1000 ਦਾ ਹੋ ਜਾਂਦੇ ਆ।
1000 ਦੇ ਉਹ ਲਾ ਲਾ ਤੂੰ, 100 ਰੁਪਈਆ ਕਿੱਲਾ ਫਾਲਿਆਂ ਦਾ ਲਾ ਲਾ ਵੀ ਵਗ ਗਏ।
ਲਾ ਲਾ, ਵਗ ਗਏ।
ਤਵੀਆਂ ਤੁਵੀਆਂ ਦੀ ਕੋਈ ਰਿਪੇਅਰ ਮਾੜੀ ਮੋਟੀ 50 ਗਰੀਸ ਗਰੂਸ 50 ਰੁਪਈਏ ਵੀ, 50 ਰੁਪਈਏ ਉਹ ਲਾ ਤੂੰ।
ਕਰਾਉਣੀ ਪੈਂਦੀ ਉਹਦਾ ਗਲੇਸ ਲਾ। ਚੱਲ ਉਹ ਲਾ ਲਾ।
ਹੋਰ ਕੋਈ?
ਬਸ, ਹੋਰ ਤਾਂ ਕੀ ਆ।
ਇਹ ਆਪਣੀ 1,07,000 ਤੇ 450 ਰੁਪਈਏ ਆਹ ਖਰਚਾ ਹੋ ਗਿਆ ਆਪਣਾ, ਜਿਹੜਾ ਕਿ ਟੋਟਲ ਵੱਧ ਤੋਂ ਵੱਧ ਖਰਚਾ ਪ੍ਰੋਫਿਟ।
ਹੋ ਗਿਆ। ਹੁਣ ਕੱਢ ਤੂੰ ਪ੍ਰੋਫਿਟ ਕੱਢ ਜਾਂਦਾ ਕੀ ਬਣ
ਹੁਣ ਲਾਲਾ 1,07,450 ਰੁਪਏ ਖਰਚਾ ਹੋ ਗਿਆ।
ਹੂੰ।
ਸਿੱਧਾ ਮੋਟਾ ਹਿਸਾਬ ਲਾ ਨਾ, 73,000 ਦਾ ਝੋਨਾ ਪਲੱਸ ਤੇ 45,000 ਦੀ ਕਣਕ ਹੋ ਗਈ, ਹੋ ਗਈ 1,18,000 ਰੁਪਏ ਹੋ ਗਿਆ।
ਹੋ ਗਿਆ, ਹੋ ਗਈ, ਹੋ ਗਿਆ,
1,18,000 ਦੀ ਫਸਲ ਹੋ ਗਈ ਆਪਣੀ ਟੋਟਲ, ਜਿਹਦੇ ਵਿੱਚ ਆਪਾਂ ਖਰਚਾ ਉਹਦਾ ਤਲਾਈ ਛਨਾਈ ਮਾਈਨਸ ਕਰਨਾ, 11 ਰੁਪਏ ਗੱਟੇ ਦੇ ਹੋ ਗਏ।
ਹੋ ਗਈ। ਹਾਂ,
ਟੋਟਲ ਤੂੰ ਦੋਵਾਂ ਫਸਲਾਂ ਦਾ ਲਾਲਾ ਕਿੱਲੇ ਦਾ ਮੈਨੂੰ ਲੱਗਦਾ ਵੀ 2000 ਖਰਚਾ ਮੰਨ ਤਲਾਈ ਛਨਾਈ ਵਾਲਾ, 1,16,000 ਹੋ ਗਿਆ।
ਮੰਨ ਚੱਲ ਹੋ ਗਿਆ।
ਫਿਰ ਉੱਥੇ ਬੰਦਾ ਰਾਤ ਨੂੰ ਰਹਿੰਦਾ, ਕੋਈ ਪੈਗ ਸ਼ੈਗ ਲਾਲਾ ਵੀ ਤੂੰ 500 ਰੁਪਈਆ ਰੋਟੀ ਪਾਣੀ ਦਾ ਉਹ ਖਰਚਾ ਕੱਢ ਦੇ ਹਨਾ, ਦੋ ਇਸ ਰਾਤ ਤਾਂ ਲੱਗ ਹੀ ਜਾਂਦੀ ਹੈ।
ਕੱਢ ਲਾ।
1,15,500 ਰੁਪਈਆ ਤੇ ਖਰਚਾ ਕਿੰਨਾ ਬਣਾਇਆ ਸੀ ਆਪਾਂ?
1,17,000 7,000 ਤੇ ਸਾਢੇ।
500 ਮਾਈਨਸ 1,07,000 550 ਰੁਪਏ ਆਪਾਂ ਖਰਚਾ ਲਾਇਆ ਸੀ ਤੇ 7950 ਰੁਪਏ ਆਪਾਂ ਨੂੰ ਬਚ ਗਏ।
ਹਾਂ। ਹਾਂ, ਬਚ ਗਏ।
ਬਚ ਗਏ?
ਬਚ ਗਏ।
ਤੂੰ ਕਹਿੰਦਾ ਬਚਤ ਨਹੀਂ।
ਤੋ ਫਿਰ ਇੰਨੇ ਦਾ ਕੀ ਕਰਨਾ?
ਤੇ ਬਚਤ ਤਾਂ ਹੈਗੀ ਆ 7950 ਰੁਪਏ।
ਤੇ ਯਾਰ ਜਿਹੜੀ ਕੁੱਤੇ ਭਕਾਈ ਸਾਲ ਦੀ।
ਕੁੱਤੇ ਭਕਾਈ ਤਾਂ ਹੈਗੀ ਆ, ਪਰ ਦੋਸਤੋ ਗੱਲ ਸੁਣ ਲਓ ਮੇਰੀ ਵੀ, 7950 ਰੁਪਏ ਤੁਸੀਂ ਕਿੰਨੀ ਮਿਹਨਤ ਕਰਕੇ ਬਚਾਉਂਦੇ।
ਉਹੀ ਤਾਂ ਗੱਲ ਏ।
ਮੈਂ ਕਹਿੰਦਾ ਵੀ ਬਚਦਾ, ਪਰ 7950 ਕੋਈ ਮੈਨੂੰ ਲੱਗਦਾ ਨਹੀਂ ਵੀ ਕਿੱਲੇ ਦੀ ਕੋਈ ਆਪਾਂ ਨੂੰ ਪ੍ਰੋਫਿਟ ਆ। ਜੇਕਰ ਤੁਸੀਂ 30-35 ਕਿੱਲੇ ਲੈਂਦੇ ਹੋ ਤਾਂ ਤੁਹਾਨੂੰ ਐ ਹੁੰਦਾ ਵੀ ਬਹੁਤ ਵਧੀਆ ਕਮਾਈ ਹੋ ਗਈ। ਜੇਕਰ ਤੁਸੀਂ 4-5 ਕਿੱਲੇ ਠੇਕੇ ਲੈਂਦੇ ਹੋ ਤਾਂ ਸੱਤੂ ਪੰਜਾ 35,000, ਸਾਲ ਦਾ 35,000 ਹੀ ਬਚਿਆ ਤੁਹਾਨੂੰ ਸਾਰਾ। ਤੇ ਇਹਦੋਂ ਚੰਗਾ ਕੋਈ ਚੱਜ ਦੀ ਨੌਕਰੀ ਕਰ ਲਓ, 10,000 11,000 ਤਾਂ ਉਂਝ ਮਿਲ ਜਾਂਦਾ ਹੈ, ਜਾਂ ਕੋਈ ਹੋਰ ਕੰਮ ਕਰ ਲਓ, ਸਬਜ਼ੀ ਵੇਚ ਲਓ। ਸਬਜ਼ੀ ਵੇਚ ਕੇ ਆਪਾਂ ਨਾ ਮਹੀਨੇ ਦਾ 10-15,000 ਰੁਪਇਆ ਕਮਾ ਸਕਦੇ ਹਾਂ ਸਬਜ਼ੀ ਵੇਚ ਕੇ। ਤਾਂ ਮੇਰੇ ਹਿਸਾਬ ਨਾਲ ਤਾਂ ਜੇ ਲੈਣੀ ਆ, ਹਾਂ ਇਹਦੇ 'ਚ ਜੇਕਰ ਤੁਹਾਡੀ ਮਸ਼ੀਨ ਆਪਦੀ, ਕੰਬਾਈਨ ਆਪਦੀ ਆ, ਉਹ ਬਚ ਜਾਂਦਾ ਤੇਲ, ਜਾਂ ਟਰੈਕਟਰ ਆਪਦਾ, ਰੀਪਰ ਉੱਪਰ ਮਾਰ ਲਿਆ, ਉਹ ਬਚ ਜਾਂਦਾ।
ਉਹ ਬਚ ਜਾਂਦਾ।
ਜੇਕਰ ਤੂੜੀ ਵਾਲੀ ਮਸ਼ੀਨ ਆ, ਜਿਹਦੇ ਕੋਲ ਕੰਬਾਈਨ ਆ, ਤੂੜੀ ਵਾਲੀ ਮਸ਼ੀਨ ਆ, ਉਹ ਤਾਂ ਬਾਈ ਜੀ ਠੇਕੇ ਲੈਂਦਾ 100-100 2-2 ਸਕੇਲਾਂ, ਉਹਨਾਂ ਨੂੰ ਹੈਗੀ ਕਮਾਈ। ਜਿਹੜੇ ਮੇਰੇ ਵਰਗੇ ਮਾਤਰ, ਹੁਣ ਮਣੀ ਤੂੰ ਕਿੰਨੇ, ਤੇਰੀ ਆਪਦੀ 4 ਕਿੱਲੇ ਜ਼ਮੀਨ ਆ, ਹੈ 30 ਕਿੱਲੇ ਲੈ ਕੇ ਕੱਲ ਨੂੰ ਬਾਈ ਦੀ ਵੇ ਕੁੜੀ ਗੁਲਾਬੀ ਸੁੰਡੀ ਵਾਂਗੂ ਕੋਈ ਬਿਮਾਰੀ ਪੈ ਗਈ, ਝੋਨਾ ਯੱਬ ਗਿਆ, ਤੇ ਫਿਰ ਤੂੰ ਕਿਵੇਂ ਉੱਠੇਗਾ?
ਹਾਂ। ਹਾਂ।
ਵੇਚੇਗਾ ਨਾ ਕਿੱਲਾ, ਵੇਚੇਗਾ ਕਿ ਨਹੀਂ?
ਵੇਚਣੀ ਪੈਣੀ ਐਤਕੀ, ਨਰਮਾ ਸੀ ਉਹ ਵੀ ਖੜ ਗਿਆ ਸਾਲਾ।
ਹਾਂ ਹੈਗਾ, ਬਚਦਾ ਜ਼ਰੂਰ ਆ, ਇੰਨੇ ਕੁ ਪੈਸੇ ਬਚਦੇ ਆ 7950 ਰੁਪਏ, ਉਹ ਵੀ ਜੇ ਤੁਹਾਡੀ ਫਸਲ ਝੋਨਾ 80 ਮਣ, ਕਣਕ 20 ਕੁਆਂਟਲ ਨਿਕਲੇ ਤਾਂ ਫੇਰ। ਜੇ ਕਿਤੇ ਕਣਕ 35 ਮਣ ਰਹਿ ਗਈ ਤੇ ਝੋਨਾ 60 ਮਣ ਰਹਿ ਗਿਆ ਤੇ ਉਹ ਵੀ ਨਹੀਂ ਬਚਦਾ, ਵਿਆਜ ਪੈ ਜਾਂਦੀ ਆ, ਫੇਰ ਨਹੀਂ ਉੱਠਦਾ ਸਾਰੀ ਉਮਰ ਕਿਸਾਨ। ਬਾਕੀ ਦੋਸਤੋ ਤੁਹਾਨੂੰ ਜੇਕਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ।